ਸੋ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡਾਂ ਵਿੱਚ ਬਣੀਆਂ ਡਿਫੈਂਸ ਕਮੇਟੀਆਂ ਦੇ ਅਹੁਦੇਦਾਰਾਂ ਦੇ ਨਾਲ ਡੀਆਈਜੀ ਬਾਰਡਰ ਰੇਂਜ ਅੰਮ੍ਰਿਤਸਰ ਸੰਦੀਪ ਗੋਇਲ ਦੇ ਵੱਲੋਂ ਦੀਨਾਨਗਰ ਵਿਖੇ ਵਿਸ਼ੇਸ਼ ਮੁਲਾਕਾਤ ਕੀਤੀ ਗਈ ਹੈ। ਇਸ ਦੌਰਾਨ ਉਹਨਾਂ ਕਿਹਾ ਕਿ ਡਿਫੈਂਸ ਕਮੇਟੀਆਂ ਪੰਜਾਬ ਪੁਲਿਸ ਦੇ ਨਾਲ ਮਿਲ ਕੇ ਨਸ਼ਿਆਂ ਵਿਰੁੱਧ ਯੁੱਧ ਮੁਹਿੰਮ ਦੇ ਵਿੱਚ ਅਹਿਮ ਭੂਮਿਕਾ ਨਿਭਾ ਰਹੀਆਂ ਨੇ। ਤਾਂ ਡੀਆਈਜੀ ਨੇ ਦੱਸਿਆ ਕਿ ਪਿਛਲੇ ਸਮੇਂ ਦੌਰਾਨ ਸਰਹੱਦੀ ਖੇਤਰਾਂ ਤੋਂ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਅਤੇ ਡਰੋਨ ਬਰਾਮਦ ਕੀਤੇ ਗਏ ਨੇ, ਜਦੋਂ ਕਿ ਨਸ਼ਾ ਮੁਕਤੀ ਦੇ ਲਈ ਹਜ਼ਾਰਾਂ ਲੋਕਾਂ ਨੂੰ ਓਟ ਸੈਂਟਰਾਂ ਦੇ ਨਾਲ ਜੋੜਿਆ ਗਿਆ। ਉਹਨਾਂ ਕਿਹਾ ਕਿ ਡਿਫੈਂਸ ਕਮੇਟੀਆਂ ਵੱਲੋਂ ਸਮੇਂ ਸਿਰ ਦਿੱਤੀ ਜਾਣਕਾਰੀ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਵੱਡੀ ਸਫਲਤਾ ਜਿਹੜੀ ਕਿ ਮਿਲ ਰਹੀ ਹੈ।
ਜਿਹੜੀ ਵਿਲੇਜ ਡਿਫੈਂਸ ਕਮੇਟੀ ਸੀਗੀਆਂ, ਜਿਹੜੀਆਂ ਪੰਜਾਬ ਪੁਲਿਸ ਦੇ ਨਾਲ ਰਲ ਕੇ ਯੁ- ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਮੁਹਿੰਮ ਦੇ ਵਿੱਚ ਸਰਗਰਮ ਰੋਲ ਅਦਾ ਕਰ ਰਹੀਆਂ ਨੇ, ਉਹਨਾਂ ਨਾਲ ਅ, ਰੂਬਰੂ ਹੋਣ ਆਇਆ ਸੀ, ਮਿਲਣ ਆਇਆ ਸੀ, ਵਿਚਾਰ ਵਟਾਂਦਰਾ ਕਰਨ ਆਇਆ ਸੀ, ਸ਼ੁਕਰੀਆ ਕਰਨ ਆਇਆ ਸੀ। ਪਿਛਲੇ ਅ, ਸਮੇਂ ਦੇ ਵਿੱਚ ਸ਼੍ਰੀ ਅਦਿੱਤਿਆ ਦੀ ਅਗਵਾਈ, ਜਿਹੜਾ ਐਸਐਸਪੀ ਨੇ ਗੁਰਦਾਸਪੁਰ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਸਾਰੇ ਇਹਨਾਂ ਦੇ ਥੱਲੇ ਜਿਹੜੀ ਟੀਮ ਨੇ, ਐਸਪੀਡੀ ਸਾਹਿਬ ਨੇ, ਮਿਸਟਰ ਦਵਿੰਦਰ ਮਨਹਾਸ, ਡੀਐਸਪੀ ਮਨਹਾਸ, ਗੁਰਦਿੱਤਾ ਚਾਂਦੀ, ਸੁਖਵਿੰਦਰ, ਇਹਨਾਂ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈਗਾ। ਅਹ ਤਕਰੀਬਨ ਇਹਨਾਂ ਦਾ ਜਿਹੜਾ ਸੈਂਤੀ ਕਿਲੋਮੀਟਰ ਇੰਟਰਨੈਸ਼ਨਲ ਬਾਰਡਰ ਪੈਂਦਾ ਹੈਗਾ ਗੁਰਦਾਸਪੁਰ ਨੂੰ, ਜ਼ਿਆਦਾਤਰ ਤਿੰਨ ਥਾਣਿਆਂ ਦਾ, ਬਹਿਰਾਮਪੁਰ, ਕਲਾਨੌਰ ਤੇ ਦੁਰੰਗਲੇ ਦਾ, ਤਕਰੀਬਨ ਇਹਨਾਂ ਨੇ ਵੀਹ ਕਿਲੋ ਦੇ ਕਰੀਬ ਹੈਰੋਇਨ ਜਿਹੜੀ ਬਰਾਮਦ ਕੀਤੀ ਹੈਗੀ ਹੈ। ਦੋ ਹਜ਼ਾਰ ਦੇ ਕਰੀਬ ਬੰਦਿਆਂ ਨੂੰ ਓਟ ਸੈਂਟਰ ਦੇ ਵਿੱਚ ਰਜਿਸਟਰ ਕਰਾਇਆ ਤੇ ਪੰਜ ਸੌ ਬੰਦਿਆਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ। ਇਹ ਇੱਕ ਹਿਊਮੈਨਿਟੇਰੀਅਨ ਫੇਸ ਹੈਗਾ ਹੈ ਗੁਰਦਾਸਪੁਰ ਪੁਲਿਸ ਦਾ, ਤਾਂ ਜੋ ਜੋ ਸਾਡੇ ਜੋ ਬੱਚੇ ਗੁੰਮਰਾਹ ਹੋ ਕੇ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੇ ਨੇ, ਅਸੀਂ ਉਹਨਾਂ ਨੂੰ ਉਸ ਦਲਦਲ ਵਿੱਚੋਂ ਬਾਹਰ ਕੱਢਣ ਲਈ ਸਾਡਾ ਇੱਕ ਇਹ ਉਪਰਾਲਾ ਹੈਗਾ। ਜਿਵੇਂ ਤੁਹਾਨੂੰ ਪਤਾ ਹੈ ਕਿ ਪੰਜਾਬ ਅਹ, ਅਸੀਂ ਸਰਹੱਦੀ ਸੂਬਾ ਹੋਣ ਕਰਕੇ ਪੰਜਾਬ ਜਿਹੜਾ ਪਾਕਿਸਤਾਨ ਹੈ ਔਰ ਖਾਸ ਕਰਕੇ ਆਈਐਸਆਈ ਬੈਕਡ ਜਿਹੜਾ ਟੈਰਰ, ਨਾਰਕੋ ਟੈਰਰ ਹੈ, ਉਹ ਡਰੋਨਸ ਦੇ ਆਉਣ ਨਾਲ ਸਾਡੇ ਚੈਲੰਜਸ ਵਧੇ ਨੇ। ਐਨਡੀਪੀਐਸ ਨੂੰ ਤੇ ਹਥਿਆਰਾਂ ਨੂੰ ਡਰੋਨਾਂ ਰਾਹੀਂ ਪੰਜਾਬ ਦੇ ਵਿੱਚ ਧਕੇਲਿਆ ਜਾ ਰਿਹਾ। Central agencies, B S F, military, Punjab police ਬੜੇ ਕੋਆਰਡੀਨੇਟਡ ਤਰੀਕੇ ਨਾਲ ਇਸ ਚੈਲੰਜ ਨੂੰ ਨਜਿੱਠ ਰਹੀ ਹੈ। ਕਾਫੀ ਵੱਡੇ ਪੱਧਰ ਤੇ ਰਿਕਵਰੀਆਂ ਹੋਈਆਂ ਨੇ, ਡਰੋਨਸ ਰਿਕਵਰ ਹੋਏ ਨੇ, ਅਸੀਂ ਇੰਟਰੂਡਰਸ ਨੂੰ ਫੜਿਆ ਹੈਗਾ, ਕਾਫੀ ਵੱਡੇ ਕਾਰਟਲਸ ਨੂੰ ਬਸਟ ਕੀਤਾ ਹੈਗਾ। ਵੀਡੀਸੀਜ਼ ਦਾ ਰੋਲ, ਕਿਉਂਕਿ ਇਹ ਇਹਨਾਂ ਦੇ ਜਿਹੜੀ ਕੰਨ ਤੇ ਜਿਹੜੇ ਜ਼ਮੀਨ ਤੇ ਨੇ, ਉਹ ਸਾਨੂੰ ਰੀਅਲ ਟਾਈਮ ਇਨਫੋਰਮੇਸ਼ਨ ਸਾਨੂੰ ਸ਼ੇਅਰ ਕਰਦੇ ਨੇ, ਜਿਹਦੇ ਨਾਲ ਅਸੀਂ ਇਸ ਸਾਰੇ ਜਿਹੜੀ ਮੁਹਿੰਮ ਦੇ ਵਿੱਚ ਕਾਮਯਾਬ ਹੋਏ ਹਾਂ। ਮੈਂ ਫਿਰ ਗੁਰਦਾਸਪੁਰ ਟੀਮ ਦੀ, ਸ਼੍ਰੀ ਅਦਿੱਤਿਆ ਆਈਪੀਐਸ ਦੀ ਸ਼ਲਾਘਾ ਕਰਦਾ ਕਿ ਉਹਨਾਂ ਨੇ ਇਸ ਫਰੰਟ ਤੇ ਬਹੁਤ ਵਧੀਆ ਕਾਰਗੁਜ਼ਾਰੀ ਕੀਤੀ। ਹਾਂਜੀ।
ਸਰ, ਜਿੱਦਾਂ ਧੁੰਦ ਪੈ ਰਹੀ ਹੈ ਤੇ ਨਗਰ ਦੇ ਬਾਰਡਰ ਤੇ ਕਿੱਦਾਂ ਦੇ ਇੰਤਜ਼ਾਮ ਕੀਤੇ ਗਏ?
ਦੇਖੋ, ਅਸੀਂ ਜਿਹੜੀ ਸਾਡੀ ਸੈਕੰਡ ਲਾਈਨ ਆਫ ਡਿਫੈਂਸ ਹੈ, ਜਿਸ ਤਰ੍ਹਾਂ ਮੈਂ ਕਿਹਾ ਕਿ ਸੈਂਤੀ ਕਿਲੋਮੀਟਰ ਦਾ ਏਰੀਆ ਹੈਗਾ ਤੇ ਅਸੀਂ ਉਹਦੇ ਉੱਤੇ ਜਿਹੜੀਆਂ ਡਿਟੇਲਸ ਹੈ ਪਬਲਿਕ ਡੋਮੇਨ ਦੇ ਵਿੱਚ ਨਹੀਂ ਸ਼ਿਫਟ ਮੈਂ ਡਿਸਕਸ ਕਰਾਂਗਾ, ਬਟ ਐਡਿਕੁਏਟ ਸਿਕਿਉਰਿਟੀ ਅਰੇਂਜਮੈਂਟਸ ਅਸੀਂ ਉੱਥੇ ਕੀਤੇ ਨੇ। ਦਿਨ ਰਾਤ ਸਾਡੀਆਂ ਕਿਊਆਰਟੀ ਟੀਮਸ, ਸਾਡੀਆਂ ਜਿਹੜੀਆਂ ਅਸੀਂ ਜਿਹੜੀਆਂ ਰਿਜ਼ਰਵਸ ਬਣਾਈਆਂ ਹੈਗੀਆਂ ਨੇ, ਸਾਡੀਆਂ ਜਿਹੜੇ ਪੀਸੀਆਰ ਮੋਬਾਈਲ ਟੀਮਸ ਨੇ, ਸਾਡੇ ਜਿਹੜੇ ਲਗਾਤਾਰ ਗਜ਼ਟਿਡ ਆਫੀਸਰਸ ਤੇ ਐਸਐਚਓ ਸਾਹਿਬਾਨ ਨੇ, ਉਹ ਉਹ ਸਰਹੱਦੀ ਖੇਤਰਾਂ ਵਿੱਚ ਨਿਗਰਾਨੀ ਬਣਾਏ ਰੱਖੇ ਨੇ ਤੇ ਉਹਨਾਂ ਦੀ ਜਿਹੜੀ ਬੀਐਸਐਫ, ਮਿਲਟਰੀ ਅਤੇ ਸੈਂਟਰਲ ਏਜੰਸੀ ਨਾਲ ਕੋਆਰਡੀਨੇਸ਼ਨ ਚੰਗੀ ਹੈ। ਇਸ ਕਰਕੇ ਅਸੀਂ ਇਸ ਮਾਧਿਅਮ ਰਾਹੀਂ ਲੋਕਾਂ ਨੂੰ ਆਸ਼ਵਾਸਨ ਦਿੰਦੇ ਹਾਂ ਕਿ ਸਭ ਕੁਝ ਚੰਗਾ ਹੀ ਰਹੇ।